ਕਾਂਗਰਸ ਪਾਰਟੀ ਪੰਜਾਬ ਦੇ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਵਿੱਚ ਆਈ ਸੀ, ਪਰ ਅੱਜ ਦੋ ਸਾਲ ਬਾਅਦ ਉਹਨਾਂ ਚੋਂ ਕਿੰਨੇ ਵਾਅਦੇ ਪੂਰੇ ਹੋਏ ਨੇ, ਦੱਸ ਰਹੇ ਨੇ ਪੰਜਾਬ ਦੇ ਲੋਕ ਵਾਅਦਿਆਂ ਦੇ ਸੱਚ ਵਿੱਚ।
ਸਾਡਾ ਪਹਿਲਾ ਵਾਅਦਾ ਤੁਹਾਡੇ ਨਾਲ ਕਿ ਜਿਹੜੇ ਪਚਵੰਜਾ ਲੱਖ ਪਰਿਵਾਰ ਨੇ ਸਾਡੇ ਪੰਜਾਬ 'ਚ, ਕਾਂਗਰਸ ਪਾਰਟੀ ਹਰ ਪਰਿਵਾਰ ਦੇ ਵਿੱਚ ਇੱਕ ਬੰਦੇ ਨੂੰ ਇੱਕ ਨੌਕਰੀ ਦੇਗੀ, ਜਾਂ ਬੱਚੀ ਨੂੰ ਜਾਂ ਬੱਚੇ ਨੂੰ।
ਮੈਂ ਹਰਮਿੰਦਰ ਸ਼ਰਮਾ। ਅੱਜ ਅਸੀਂ ਗੱਲ ਕਰਾਂਗੇ ਅਜਨਾਲਾ ਵਿੱਚ ਘੁੰਮ ਰਹੇ ਬੇਰੁਜ਼ਗਾਰ ਨੌਜਵਾਨਾਂ ਨੂੰ ਵੀ ਕੀ ਕੈਪਟਨ ਸਰਕਾਰ ਨੇ ਜੋ ਉਹਨਾਂ ਨੇ ਵਾਅਦੇ ਕੀਤੇ ਸੀਗੇ ਰੋਜ਼ਗਾਰ ਦੇ, ਕੀ ਉਹਨਾਂ ਨੂੰ ਰੋਜ਼ਗਾਰ ਮੁਹੱਈਆ ਕਰਵਾ ਸਕੀ ਹੈ?
ਨ ਕੋਈ ਰੋਜ਼ਗਾਰ ਨਹੀਂ ਹੈ। ਇੱਥੋਂ ਤੱਕ ਕਿ ਹਰ ਘਰ ਵਿੱਚ ਕੋਈ ਨਾ ਕੋਈ ਬੱਚਾ ਧੱਕੇ ਹੀ ਖਾ ਰਿਹਾ, ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲਣੀ। ਸਰਕਾਰ ਇੰਨੇ ਵਾਅਦੇ ਕਰਕੇ ਵੀ ਅੱਜ ਕੱਲ੍ਹ ਬੱਚੇ ਫਿਰ ਵੀ ਧੱਕੇ ਹੀ ਖਾ ਰਹੇ ਆ। ਇੱਦਾਂ ਨਹੀਂ ਹੋਣਾ ਚਾਹੀਦਾ। ਜੇ ਸਰਕਾਰ ਨੇ ਵਾਅਦਾ ਕੀਤਾ ਤਾਂ ਕੁਛ ਤਾਂ ਕਰਨ, ਪਰ ਕੁਛ ਨਹੀਂ ਕਰਦੇ ਪਏ।
ਕਿਸੇ ਨੂੰ ਅੱਜ ਤੱਕ ਕੋਈ ਰੋਜ਼ਗਾਰ ਨਹੀਂ, ਨਾ ਕੋਈ ਜੋਬ, ਨਾ ਕੋਈ ਨੌਕਰੀ। ਪਹਿਲਾਂ ਸਰਕਾਰ ਵਾਅਦੇ ਵਾਅਦੇ ਕਰ ਦਿੰਦੀ, ਫਿਰ ਪੂਰੇ ਨਹੀਂ ਕਰਦੀ।
ਕੈਪਟਨ ਨੇ ਝੂਠੇ ਵਾਅਦੇ ਕੀਤੇ ਸਾਡੇ ਨਾਲ, ਜ ਵੀ ਸਹੁੰ ਚੁੱਕ ਕੇ ਵੀ ਕਿਹਾ ਵੀ ਨੌਕਰੀ, ਬੇਰੁਜ਼ਗਾਰੀ ਨੂੰ ਨੌਕਰੀ ਦਊਂਗਾ, ਹਰ ਘਰ ਵਿੱਚ ਨੌਕਰੀ ਹੋਊਗੀ, ਪਰ ਕੈਪਟਨ ਨੇ ਸਾਡੇ ਵਾਅਦੇ ਨਹੀਂ ਪੂਰੇ ਕੀਤੇ।
ਨੌਕਰੀ ਸਰ ਕੋਈ ਨਹੀਂ ਹੈ ਸਰ, ਨਾਂ ਦੇ ਮਾਤਰ ਇਹਨਾਂ ਫਾਰਮ ਵੀ ਭਰਾਏ ਸਰਕਾਰ ਨੇ ਬੇਰੁਜ਼ਗਾਰੀ ਦੇ, ਮੇਲੇ ਵੀ ਲੱਗਦੇ ਰਹੇ ਬਹੁਤ, ਰਣਜੀਤ ਐਵਨਿਊ ਵੀ ਲੱਗਾ ਸੀ, ਪੋਲੀਟੈਕਨੀਕਲ ਕਾਲਜ ਵੀ, ਪਰ ਕੋਈ ਨੌਕਰੀ ਕਿਸੇ ਨੂੰ ਨਹੀਂ ਮਿਲੀ।
ਸਰਕਾਰ ਨੇ ਬਹੁਤ ਜ਼ਿਆਦਾ ਵਾਅਦੇ ਕੀਤੇ ਸਾਡੇ ਨਾਲ ਝੂਠੇ, ਬਹੁਤ ਜ਼ਿਆਦਾ ਬੇਰੁਜ਼ਗਾਰ ਜਨਤਾ ਤੁਰੀ ਫਿਰਦੀ ਸਰ, ਕੋਈ ਨੌਕਰੀਆਂ ਨਹੀਂ।
ਅੱਜ ਤੱਕ ਇੱਕ ਵੀ ਬੰਦੇ ਨੂੰ ਪੰਜਾਬ ਦੇ ਵਿੱਚ ਨੌਕਰੀ ਨਹੀਂ ਮਿਲੀ। ਪੰਜਾਬ ਸਰਕਾਰ ਕਾਂਗਰਸ ਪਾਰਟੀ ਦੀ ਸਰਕਾਰ ਆ, ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਔਰ ਨੌਜਵਾਨਾਂ ਦੇ ਨਾਲ ਝੂਠ ਬੋਲ ਕੇ, ਨੌਜਵਾਨਾਂ ਦੇ ਝੂਠੇ ਫਾਰਮ ਭਰ ਕੇ, ਗੁੰਮਰਾਹ ਕਰਕੇ ਲੋਕਾਂ ਕੋਲ ਵੋਟਾਂ ਲਈਆਂ।
ਜਿੱਥੇ ਫਾਰਮ ਭਰੇ ਗਏ, ਲੋਕਾਂ ਨਾਲ ਠੱਗੀ ਕੀਤੀ ਗਈ, ਲੋਕਾਂ ਨਾਲ ਠੱਗੀ ਕਰਕੇ ਇਹ ਸਰਕਾਰ ਜਿਹੜੀ ਹੋਂਦ ਵਿੱਚ ਆਈ।
ਸਾਡੇ ਕੋਲ ਦੋ ਸਾਲ ਪਹਿਲਾਂ ਸਰਕਾਰ ਨੇ ਫਾਰਮ ਹੀ ਭਰਾਏ ਨੌਕਰੀ ਦੇ, ਅਜੇ ਤੱਕ ਨੌਕਰੀਆਂ ਉਡੀਕਣ ਡਿਆ, ਨੌਕਰੀਆਂ ਦੀ ਭਾਲ ਕਰਨ ਦੀ, ਹਾਲੇ ਤੱਕ ਸਰਕਾਰੀ ਨੌਕਰੀ ਕੋਈ ਨਹੀਂ ਮਿਲਦੀ। ਨੌਜਵਾਨ ਅੱਜ ਦੀ ਪੀੜ੍ਹੀ ਨਵੇਂ ਧੱਕੇ ਖਾਣ ਡਈ ਆ।
ਆ ਹੈ ਗੁਟਕਾ ਸਾਹਿਬ ਔਰ ਉਹ ਇੱਥੋਂ ਤੀਹ ਕਿਲੋਮੀਟਰ ਦੂਰ ਦਮਦਮਾ ਸਾਹਿਬ। ਮੈਂ ਇਹ ਦਮਦਮਾ ਸਾਹਿਬ ਵੱਲ ਗੁਟਕਾ ਸਾਹਿਬ ਨੂੰ ਚੱਕ ਕੇ ਸਹੁੰ ਖਾਨਾ ਅੱਜ ਕਿ ਪਹਿਲੀ ਗੱਲ, ਇਹ ਜੋ ਨਸ਼ਿਆਂ ਦਾ ਕੰਮ ਹੈ, ਜੋ ਆਮ ਆਦਮੀ ਕਹਿੰਦਾ ਚਾਰ ਮਹੀਨਿਆਂ 'ਚ ਮੈਂ ਖਤਮ ਕਰ ਦੂੰ, ਮੈਂ ਇਹ ਚਾਰ ਹਫ਼ਤਿਆਂ ਦੇ ਵਿੱਚ ਉਹਦੇ ਲੱਕ ਤੋੜ ਕੇ ਛੱਡੂਗਾ।
ਮੈਂ ਸੁਰਿੰਦਰ ਮਾਨ। ਅੱਜ ਗੱਲ ਕਰਦੇ ਹਾਂ ਪੰਜਾਬ ਦੀ ਕਾਂਗਰਸ ਪਾਰਟੀ ਸੀ ਜਿਹੜੀ ਚੋਣਾਂ ਸਮੇਂ ਇਸ ਨੇ ਜਿਹੜਾ ਮੁੱਖ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ, ਉਹ ਸੀ ਨਸ਼ਾ ਮੁਕਤ ਸਮਾਜ ਦੀ ਸਿਰਜਣਾ। ਇਸ ਵਾਅਦੇ ਦੇ ਆਸਰੇ ਕਾਂਗਰਸ ਪਾਰਟੀ ਪੰਜਾਬ ਵਿੱਚ ਸੱਤਾ ਨਸ਼ੀਨ ਤਾਂ ਹੋ ਗਈ, ਪਰ ਇਸ ਦਾਅਵੇ ਦੀ ਜ਼ਮੀਨੀ ਹਕੀਕਤ ਕੀ ਹੈ? ਕਿ ਅਸਲ ਵਿੱਚ ਨਸ਼ਾ ਖਤਮ ਹੋਇਆ, ਨੌਜਵਾਨ ਨਸ਼ੇ ਤੋਂ ਮੁਕਤ ਹੋਏ, ਜਾਂ ਜਿਹੜਾ ਸਮਾਜ ਆ ਸਾਡਾ ਉਹ ਕਾਂਗਰਸ ਸਰਕਾਰ ਦੇ ਇਸ ਵਾਅਦੇ ਬਾਰੇ ਕੀ ਸੋਚਦਾ ਹੈ? ਆਓ ਮੋਗਾ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਵੱਖ-ਵੱਖ ਲੋਕਾਂ ਨਾਲ ਗੱਲ ਕਰਦੇ ਹਾਂ ਕਿ ਉਹ ਕਾਂਗਰਸ ਸਰਕਾਰ ਦੇ ਇਸ ਵਾਅਦੇ ਬਾਰੇ ਕੀ ਕਹਿੰਦੇ ਨੇ।
ਪੰਜਾਬ ਦੇ ਵਿੱਚ ਜਿਹੜਾ ਨਸ਼ੇ ਦਾ ਆਪਣਾ ਵਹਿਣ ਵਹਿ ਰਿਹਾ ਹੈਗਾ, ਉਹਨੂੰ ਰੋਕਣ ਵਾਸਤੇ ਜਿਹੜਾ ਕਾਂਗਰਸ ਸਰਕਾਰ ਨੇ ਵਾਅਦਾ ਕੀਤਾ ਸੀ ਲੋਕਾਂ ਨਾਲ, ਝੂਠ ਮਾਰ ਕੇ ਸਰਕਾਰ ਆਪਦਾ ਪਾਵਰ ਦੇ ਵਿੱਚ ਆ ਗਈ, ਪਰ ਇਹਨਾਂ ਨੇ ਲੋਕਾਂ ਦੇ ਨਾਲ ਇੱਕ ਵੀ ਪਰਸੈਂਟ ਕੋਈ ਕਿਸੇ ਕਿਸਮ ਦਾ ਵਾਅਦਾ, ਜੋ ਖਾਸ ਤੌਰ ਤੇ ਨਸ਼ੇ ਦੇ ਉੱਤੇ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਹੱਥ ਦੇ ਵਿੱਚ ਲੈ ਕੇ ਕਸਮ ਖਾਧੀ ਸੀ ਬਠਿੰਡੇ ਦੇ ਵਿੱਚ ਕਿ ਮੈਂ ਅੱਠ ਦਿਨਾਂ ਦੇ ਵਿੱਚ ਸਰਕਾਰ ਆਉਣ ਤੇ ਨਸ਼ੇ ਨੂੰ ਬਿਲਕੁਲ ਜੜੋਂ ਖਤਮ ਕਰ ਦਿਆਂਗਾ। ਪਰ ਮੈਂ ਕਹਿੰਦਾ ਕੈਪਟਨ ਸਾਹਿਬ ਗੁਟਕਾ ਸਾਹਿਬ ਲੈ ਕੇ ਭੁੱਲ ਹੀ ਗਏ, ਨਾ ਤਾਂ ਉਹਨਾਂ ਨੇ ਕੋਈ ਵਾਅਦੇ ਵਾਸਤੇ ਸੋਚਿਆ, ਨਾ ਹੀ ਉਹਨਾਂ ਨੇ ਕਿਸੇ ਨਸ਼ੇ ਵਾਸਤੇ ਸੋਚਿਆ।
ਦੋ ਸਾਲ ਹੋ ਗਏ ਆ, ਇਹ ਨਾ ਤਾਂ ਨਸ਼ਾ ਖਤਮ ਹੋਇਆ, ਨਾ ਅਗਾਂਹ ਮੈਨੂੰ ਲੱਗਦਾ ਵੀ ਖਤਮ ਇਹ ਕਰ ਸਕਦੇ ਆ। ਨਸ਼ਾ ਅੱਗੇ ਨਾਲੋਂ ਵਧਿਆ। ਦੂਜੀ ਗੱਲ ਇਹ ਆ ਵੀ ਜਿਹੜੀ ਗਿਣਤੀ ਆ ਨਸ਼ਿਆਂ ਨਾਲ ਮਰਨ ਵਾਲਿਆਂ ਦੀ, ਉਹ ਬਹੁਤ ਜ਼ਿਆਦਾ ਆ।
ਜੋ ਸਥਿਤੀ ਉਦੋਂ ਸੀ, ਅੱਜ ਉਸ ਤੋਂ ਘੱਟ ਨਹੀਂ, ਸਗੋਂ ਜ਼ਿਆਦਾ ਹੀ ਆ। ਉਸ ਤੋਂ ਮੌਤਾਂ ਦੀ ਗਿਣਤੀ ਵੀ ਜ਼ਿਆਦਾ ਹੀ ਆ। ਅਸੀਂ ਚਾਹੁੰਦੇ ਆ ਕਿ ਚਲੋ ਚਾਰ ਹਫ਼ਤੇ ਛੱਡੋ, ਹੁਣ ਵੀ ਸਮਾਂ ਕੈਪਟਨ ਸਾਹਿਬ ਨੇ ਜੋ ਵਾਅਦਾ ਲੋਕਾਂ ਦੇ ਨਾਲ ਕੀਤਾ ਉਹ ਨਿਭਾਵੇ ਤੇ ਜਾਂ ਫਿਰ ਆਪਣੀ ਗੱਦੀ ਛੱਡੇ ਜੀ।
ਦੋ ਸਾਲ ਹੋ ਗਏ ਆ, ਕਾਂਗਰਸ ਸਰਕਾਰ ਕਹਿ ਰਹੀ ਹੈ ਵੀ ਅਸੀਂ ਬਹੁਤ ਨੱਥ ਪਾਈ ਹੈ, ਪਰ ਜਿਸ ਹਿਸਾਬ ਨਾਲ ਸਾਡੀ ਜੰਗ ਏਜ ਅਸੀਂ ਦੇਖ ਰਹੇ ਹਾਂ ਵੀ ਇਹ ਜਿਹੜਾ ਵਾਅਦਾ ਸਰਕਾਰ ਭੁੱਲ ਚੁੱਕੀ ਆ।
ਨਹੀਂ, ਨਸ਼ੇ ਦਾ ਕੋਈ ਕੰਟਰੋਲ ਨਹੀਂ ਜੀ, ਨਸ਼ਾ ਉਵੇਂ ਚੱਲ ਰਿਹਾ, ਲੋਕ ਖਾਈ ਜਾਂਦੇ ਆ, ਨਸ਼ੇ 'ਤੇ ਕੋਈ ਕੰਟਰੋਲ ਨਹੀਂ। ਸਰਕਾਰਾਂ ਕਹੀ ਜਾਂਦੀਆਂ ਵੀ ਨਸ਼ੇ 'ਤੇ ਕੰਟਰੋਲ ਆ, ਨਹੀਂ ਕੰਟਰੋਲ।
ਕਿਸੇ ਦੀ ਜ਼ਮੀਨ ਮੈਂ ਵਿਕਣ ਨਹੀਂ ਦੇਣੀ ਹੈ, ਤੁਸੀਂ ਆਪਣੇ ਮਨ 'ਚ ਵਸਾ ਲਓ। ਹੁਣ ਕੋਈ ਜ਼ਮੀਨ ਨਹੀਂ ਵਿਕੇਗੀ। ਕਈਆਂ ਨੇ ਲੋਨ ਲਿੱਤੇ ਨੇ ਕੋਆਪਰੇਟਿਵਾਂ ਚੋਂ, ਕਈਆਂ ਨੇ ਲੋਕਾਂ ਨੇ ਨੈਸ਼ਨਲ ਬੈਂਕਾਂ ਚੋਂ, ਕਈਆਂ ਨੇ ਆੜ੍ਹਤੀਆਂ ਤੋਂ ਲਿੱਤੇ ਹੋਏ ਨੇ। ਇਹ ਤਿੰਨਾਂ ਦੇ ਜਿਹੜਾ ਤੁਹਾਡਾ ਕਰਜ਼ਾ ਹੈ ਅਸੀਂ ਦੇਵਾਂਗੇ, ਪੰਜਾਬ ਸਰਕਾਰ ਦੇਊਗੀ, ਤੁਹਾਨੂੰ ਪੇ ਕਰਨ ਦੀ ਲੋੜ ਨਹੀਂ। ਤੁਹਾਡਾ ਕਰਜ਼ਾ ਜੋ ਆੜ੍ਹਤੀਆਂ ਦੇ ਨਾਲ ਹੈ, ਆੜ੍ਹਤੀਆਂ ਨੂੰ ਅਸੀਂ ਦੇਵਾਂਗੇ, ਬੈਂਕਾਂ ਨੂੰ ਅਸੀਂ ਦੇਵਾਂਗੇ, ਕੋਆਪਰੇਟਿਵ ਮਹਿਕਮੇ ਨੂੰ ਅਸੀਂ ਦੇਵਾਂਗੇ।
ਅਸੀਂ ਇਸ ਵਕਤ ਖੜੇ ਹਾਂ ਬਰਨਾਲਾ ਸ਼ਹਿਰ ਦੇ ਵਿੱਚ। ਪੰਜਾਬ ਸਰਕਾਰ ਵੱਲੋਂ ਸੱਤਾ 'ਚ ਆਉਣ ਵੇਲੇ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰਨ ਦੀ ਗੱਲ ਕਹੀ ਗਈ ਸੀ। ਬਾਅਦ ਦੇ ਵਿੱਚ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਕਿ ਦੋ ਲੱਖ ਤੱਕ ਦਾ ਕਰਜ਼ਾ ਜਿਹੜਾ ਮਾਫ ਕੀਤਾ ਜਾਊਗਾ, ਜਿਹੜਾ ਹਾਲੇ ਤੱਕ ਜਿਹੜਾ ਪੂਰੀ ਤਰ੍ਹਾਂ ਲਾਗੂ ਨਹੀਂ ਹੋ ਸਕਿਆ। ਬਰਨਾਲਾ ਦੇ ਲੋਕਾਂ ਦੀ ਇਸ ਮਾਮਲੇ ਤੇ ਕੀ ਰਾਏ ਆ, ਆਓ ਜਾਣਦੇ ਹਾਂ।
ਸਰਕਾਰ ਵੱਲੋਂ ਜੋ ਕਿਸਾਨਾਂ ਨਾਲ ਵਾਅਦੇ ਕੀਤੇ ਗਏ ਸੀ ਜੀ, ਇੱਥੋਂ ਤੱਕ ਵੀ ਕਿਹਾ ਸੀ ਕੈਪਟਨ ਸਰਕਾਰ ਨੇ ਤਾਂ ਵੀ ਮੈਂ ਆੜ੍ਹਤੀਆਂ ਦਾ ਵੀ ਕਰੂੰਗਾ। ਹਾਲਾਂਕਿ ਸਾਡੇ ਪਿੰਡ ਦੇ ਵਿੱਚ ਕਈ ਪੰਜ ਛੇ ਕੇਸ ਹੋਏ ਆ ਜੀ ਜਿਨ੍ਹਾਂ ਦਾ ਬੈਂਕ ਕਰਜ਼ਾ ਵੀ ਨਹੀਂ ਮਾਫ ਹੋਇਆ। ਬੇਹੱਦ ਗਰੀਬੀ ਨਾਲ ਜਿਵੇਂ ਡੇਢ ਡੇਢ ਕਿੱਲੇ, ਇੱਕ ਇੱਕ ਕਿੱਲੇ ਦੇ ਮਾਲਕ ਸੀ, ਇਹਨਾਂ ਨੂੰ ਅਜੇ ਤੱਕ ਕੋਈ ਵੀ ਸਹਾਇਤਾ ਨਹੀਂ, ਬਿਲਕੁਲ ਨਹੀਂ ਮਿਲੀ ਜੀ। ਇੱਕ ਪੈਸੇ ਦੀ ਵੀ ਕਿਸੇ ਵੱਲੋਂ ਕੋਈ ਸਹਾਇਤਾ ਨਹੀਂ ਆਈ।
ਮੇਰੇ ਕੋਲ ਤਿੰਨ ਏਕੜ ਜ਼ਮੀਨ ਹੈ ਜੀ, ਮੇਰੇ ਸਿਰ ਛੇ ਲੱਖ ਰੁਪਏ ਕਰਜ਼ਾ, ਮੇਰਾ ਕੋਈ ਕਰਜ਼ਾ ਨਹੀਂ ਮਾਫ ਹੋਇਆ ਜੀ ਅਜੇ ਤੱਕ। ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸੀ ਉਹਨਾਂ 'ਤੇ ਖਰੇ ਨਹੀਂ ਉਤਰ ਰਹੀ।
ਮੇਰੇ ਬਾਪੂ ਦੇ ਸਿਰ ਤੇ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਕਰਜ਼ਾ ਸੀ, ਉਹਦਾ ਕੋਈ ਮਾਫੀ ਨਹੀਂ ਜੀ, ਲਿਮਟ ਦਾ ਕਰਜ਼ਾ, ਕਿੱਲਾ ਕਿੱਲਾ ਜ਼ਮੀਨ ਦਾ ਜੀ, ਸਾਡਾ ਕੋਈ ਕਰਜ਼ਾ ਮਾਫ ਨਹੀਂ ਹੋਇਆ ਜੀ।
ਮੇਰੇ ਫਾਦਰ ਸਾਹਿਬ ਦਰਸ਼ਨ ਸਿੰਘ ਜੀ, ਉਹਨਾਂ ਦਾ ਕਰਜ਼ਾ ਲਿਆ ਹੋਇਆ ਸੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ। ਉਹਨਾਂ ਦਾ ਚਾਰ ਲੱਖ ਰੁਪਏ ਕਰਜ਼ਾ ਸੀਗਾ ਜੀ ਅਤੇ ਬੈਂਕ ਵਾਲੇ ਸਾਨੂੰ ਕਰ ਰਹੇ ਨੇ ਤੰਗ ਜੀ, ਅਸੀਂ ਭਰ ਨਹੀਂ ਸਕਦੇ।
ਕਰਜ਼ਾ ਹੈਗਾ ਜੀ ਤਿੰਨ ਲੱਖ ਤੋਂ ਉੱਤੇ।
ਚਾਰ ਲੱਖ ਹੀ ਹੈ, ਪੰਜੀ ਮਾਫ ਨਹੀਂ ਹੋਈ ਹੈਗੀ।
ਚਾਰ ਕਿੱਲੇ ਵਾਹਣ ਦੇ ਜੀ, ਹਜੇ ਤੱਕ ਕੋਈ ਮਾਫ ਨਹੀਂ ਆਇਆ ਜੀ ਕਰਜ਼ਾ ਹਜੇ। ਚਾਰ ਲੱਖ ਹੈ ਜੀ ਕਰਜ਼ਾ।
ਸਰਕਾਰਾਂ ਵਾਅਦੇ ਤਾਂ ਕਰ ਲੈਂਦੀਆਂ ਨੇ ਅਤੇ ਉਹ ਪੂਰੇ ਬਹੁਤ ਘੱਟ ਹੀ ਉਤਰਦੇ ਨੇ, ਕਿਉਂਕਿ ਉਹਨਾਂ ਕੋਲ ਇਹੋ ਜਿਹੇ ਸੋਰਸ ਹੁੰਦੇ ਨੇ ਜਿਹੜੇ ਪ੍ਰਚਾਰ ਆਪਦੇ ਆਪ ਹੀ ਕਰ ਦਿੰਦੇ ਨੇ ਅਤੇ ਉਹਨਾਂ ਨੂੰ ਬਾਹਲਾ ਬੋਲਣ ਦੀ ਲੋੜ ਹੀ ਨਹੀਂ ਪੈਂਦੀ।
ਪੰਜਾਬ ਅੰਦਰ ਕਰਜ਼ ਦਾ ਦੈਂਤ ਆਏ ਦਿਨ ਅੰਨਦਾਤਾ ਨੂੰ ਨਿਗਲ ਰਿਹਾ ਹੈ। ਭਾਵੇਂ ਕੈਪਟਨ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਦਾਅਵੇ ਕੀਤੇ ਸਨ, ਪਰ ਦੋ ਸਾਲ ਬੀਤ ਜਾਣ ਦੇ ਬਾਅਦ ਵੀ ਕਿਸਾਨ ਖੁਦਕੁਸ਼ੀਆਂ ਦੇ ਰਾਹ ਪਏ ਹੋਏ ਨੇ। ਇਹ ਹੈ ਬਰਨਾਲਾ ਦੇ ਪਿੰਡ ਧੋਲਾ ਦੀ ਰਹਿਣ ਵਾਲੀ ਜਸਵੀਰ ਕੌਰ, ਜਿਸ ਦੇ ਪਤੀ ਅਜੈਬ ਸਿੰਘ ਨੇ ਘਰ 'ਚ ਹੀ ਫਾਹਾ ਲਗਾ ਕੇ ਖੁਦਕੁਸ਼ੀ ਕਰ ਲਈ, ਜਿਸ ਤੋਂ ਬਾਅਦ ਜਸਵੀਰ ਕੌਰ ਦੀ ਪੂਰੀ ਜ਼ਿੰਦਗੀ ਹੀ ਬਦਲ ਗਈ ਤੇ ਹੁਣ ਜਸਵੀਰ ਕੌਰ ਦੋ ਕਮਰਿਆਂ ਦੇ ਘਰ 'ਚ ਪਸ਼ੂ ਪਾਲ ਕੇ ਆਪਣੇ ਬੱਚਿਆਂ ਨਾਲ ਗੁਜ਼ਾਰਾ ਕਰ ਰਹੀ ਹੈ।
ਫਾਹਾ ਲੈ ਲਏ ਸੀ ਜੀ ਪੱਖੇ ਨੇ, ਤੇ ਉਹਦੇ ਸਿਰ ਪੰਜ ਲੱਖ ਰੁਪਏ ਸੀ ਜੀ, ਤੇ ਉਹਦੇ ਕਰਕੇ ਸਰਕਾਰ ਨੇ ਮਦਦ ਕੋਈ ਨਹੀਂ ਸਾਡੀ ਜੀ ਕੀਤੀ ਹਾਲੇ ਤੱਕ। ਹੁਣ ਪਸ਼ੂਆਂ ਦਾ ਕਰਦੇ ਜੀ ਗੁਜ਼ਾਰਾ, ਜਿਹੜਾ ਥੋੜਾ ਬਹੁਤ ਵਾਹਣ ਹੈ ਜੀ ਉਹਨਾਂ ਨਾਲ ਹੋਈ ਜਾਂਦਾ ਜੀ, ਬਹੁਤ ਮੁਸ਼ਕਲ ਨਾਲ ਹੋ ਰਿਹਾ ਜੀ।
ਜੀ ਅਸੀਂ ਪੜ੍ਹਦੇ ਹਾਂ, ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਗਾ। ਘਰ ਦਾ ਗੁਜ਼ਾਰਾ ਮਾਲ ਪਸ਼ੂ ਅਤੇ ਜਿਹੜੀ ਥੋੜ੍ਹੀ ਮੋਟੀ ਜ਼ਮੀਨ ਆ ਉਹਦੇ ਵਿੱਚੋਂ ਹੀ ਕਰਦੇ ਹਾਂ। ਹਜੇ ਤੱਕ ਤਾਂ ਜੀ ਕੋਈ ਮਦਦ ਨਹੀਂ ਆਈ, ਬਹੁਤ ਅਪੀਲ ਕੀਤੀ ਸੀਗੀ, ਹਜੇ ਤੱਕ ਕੋਈ ਸਹੂਲਤ ਨਹੀਂ ਮਿਲੀ।
ਇਸੇ ਤਰ੍ਹਾਂ ਹੀ ਪਿੰਡ ਰੂੜਕੇ ਕਲਾਂ ਦੀ ਰਹਿਣ ਵਾਲੀ ਵਿਧਵਾ ਰਣਧੀਰ ਕੌਰ ਦੀਆਂ ਅੱਖਾਂ ਵਿੱਚੋਂ ਉਸਦੇ ਇਕਲੌਤੇ ਪੁੱਤਰ ਹਰਪ੍ਰੀਤ ਸਿੰਘ ਦੇ ਜਹਾਨੋਂ ਚਲੇ ਜਾਣ ਦਾ ਦੁੱਖ ਸਾਫ਼ ਝਲਕਦਾ ਹੈ। ਘੱਟ ਜ਼ਮੀਨ ਨਾਲ ਘਰ ਦਾ ਗੁਜ਼ਾਰਾ ਮੁਸ਼ਕਿਲ ਸੀ। ਕਰਜ਼ ਦੀ ਪਰੇਸ਼ਾਨੀ ਦੇ ਚਲਦੇ ਹਰਪ੍ਰੀਤ ਸਿੰਘ ਨੇ ਜ਼ਹਿਰੀਲੀ ਦਵਾਈ ਨਿਗਲ ਕੇ ਖੁਦਕੁਸ਼ੀ ਕਰ ਲਈ।
ਮੇਰੇ ਬੇਟੇ ਨੇ ਖੁਦਕੁਸ਼ੀ ਕਰੀ ਹੈ ਜੀ। ਕਰਜ਼ਾ ਸੀ ਪੰਜ ਛੇ ਲੱਖ ਜੀ, ਉਹਦੇ ਕਰਕੇ ਜੀ ਦਿਮਾਗੀ ਟੈਨਸ਼ਨ ਸੀ, ਇਸ ਕਰਕੇ ਉਹਨੇ ਸਮਝ ਆਪਦੀ ਸਪਰੇਅ ਪੀ ਕੇ ਆਪਦੀ ਮੌਤ ਕਰੀ ਹੈ ਜੀ। ਹੁਣ ਮੈਂ ਆਪਣਾ ਗੁਜ਼ਾਰਾ ਕੱਪੜੇ ਸਿਲਾਈ ਕਰਕੇ ਤਾਂ ਕਰਦੀ ਹਾਂ ਜੀ। ਨਹੀਂ ਜੀ, ਕੋਈ ਮਦਦ ਨਹੀਂ ਕਰੀ ਸਰਕਾਰ ਨੇ।
ਗੱਲ ਵੀ ਕੁਛ ਵੀ ਨਹੀਂ ਸੀਗੀ ਅਤੇ ਖੇਤੋਂ ਕਹਿੰਦੇ ਘਰ ਨੂੰ ਆਉਂਦੇ ਹਾਂ, ਆ ਕੇ ਅਤੇ ਦਵਾਈ ਪੀ ਸੀ। ਕਰਜ਼ੇ ਕਰਕੇ ਪਰੇਸ਼ਾਨ ਸੀ। ਘਰ ਦਾ ਗੁਜ਼ਾਰਾ ਕਰ ਕੱਪੜੇ ਸਿਲਾਈ ਕਰਕੇ ਕਰਦੇ ਹਾਂ।
ਪੰਜਾਬ 'ਚ ਕੈਪਟਨ ਸਰਕਾਰ ਬਣੇ ਦੋ ਸਾਲ ਪੂਰੇ ਹੋਣ ਜਾ ਰਹੇ ਨੇ, ਪਰ ਨਾ ਤਾਂ ਕਿਸਾਨ ਖੁਦਕੁਸ਼ੀਆਂ ਰੁਕੀਆਂ ਨੇ ਤੇ ਨਾ ਹੀ ਕਿਸਾਨਾਂ ਸਿਰੋਂ ਕਰਜ਼ੇ ਦੀ ਪੰਡ ਦਾ ਬੋਝ ਘਟਿਆ। Sukhcharanpreet Singh, P T C News, Barnala.